ਵੀ ਇੱਕ ਨਾ ਤੁਹਾਨੂੰ ਹੋਰ ਚੀਜ਼ ਦੱਸਦਾ, ਕੱਲ੍ਹ ਵੀਡੀਓ ਪਾਈ ਸੀਗੀ ਆਪਾਂ, ਤੁਹਾਨੂੰ ਦੱਸਿਆ ਕਿ ਸਕਰੀਨ ਲੱਗੀਆਂ ਹੋਈਆਂ ਚਰਚ ਦੇ ਵਿੱਚ। ਅੱਜ ਫਿਰ ਮੈਂ ਆਇਆ ਸੀਗਾ ਚਰਚ ਦੇ ਵਿੱਚ ਤੇ ਤੁਹਾਨੂੰ ਸ਼ੇਅਰ ਕਰਦਾ ਇੱਕ ਚੀਜ਼ ਆ। ਤੁਸੀਂ Pulpit ਜਿਹੜਾ ਦੇਖਦੇ ਹੋ, ਸਕਰੀਨਸ ਵਗੈਰਾ, ਇਹਦੇ ਬੈਕ ਸਾਈਡ ਨਾ ਬੜਾ ਸੋਹਣਾ ਜਿਹੜਾ ਇੱਕ ਕਾਰੀਗਰੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲਾਈਕ ਜਿੱਦਾਂ ਗਾਰਡਨਿੰਗ ਕੀਤੀ ਜਾ ਰਹੀ ਹੈ ਇੱਥੇ, ਸਾਰੇ ਪਲਾਂਟਸ ਵਗੈਰਾ ਜਿਹੜੇ ਪੌਦੇ ਵਗੈਰਾ ਲਗਾਏ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਤੇ ਬਹੁਤ ਸੋਹਣਾ ਲੱਗ ਰਿਹਾ ਹੈ ਇੱਧਰੋਂ ਜਦੋਂ ਤੁਸੀਂ ਆਉਂਦੇ ਹੋ ਵਾਸ਼ਰੂਮ ਵਾਲੀ ਸਾਈਡ ਤੋਂ ਇੱਧਰੋਂ, ਤੇ ਇਹ Pulpit ਦੇ ਬੈਕ ਸਾਈਡ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇੱਥੇ ਗਾਰਡਨਿੰਗ ਕੀਤੀ ਜਾ ਰਹੀ, ਪਲਾਂਟਿੰਗ ਕੀਤੀ ਜਾ ਰਹੀ ਹੈ, ਪੌਦੇ ਵਗੈਰਾ ਲਗਾਏ ਜਾ ਰਹੇ ਤੇ ਗਰੀਨਰੀ ਜੀ ਬਹੁਤ ਸੋਹਣੀ ਲੱਗ ਰਹੀ ਹੈ ਇੱਥੇ। ਇਹ Pulpit ਦੀ ਬੈਕ ਸਾਈਡ ਆ, ਬੁੱਕ ਸਟਾਲ ਵਾਲੇ ਬਿਲਕੁਲ ਇਹਦੇ ਸਾਹਮਣੇ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੀ ਲੱਗ ਰਹੀ ਹੈ ਗਾਰਡਨਿੰਗ ਕੀਤੀ ਹੋਈ, ਪਲਾਂਟਿੰਗ ਕੀਤੀ ਹੋਈ। ਤਸਵੀਰਾਂ ਦੇਖ ਸਕਦੇ ਚਰਚ ਦੀਆਂ ਸੋਹਣੀਆਂ, ਹਾਲੇ ਹੋਰ ਸੋਹਣਾ ਹੋ ਜਾਣਾ ਜਿੱਦਾਂ ਜਿੱਦਾਂ ਬਣਦਾ ਗਿਆ, ਤੁਹਾਨੂੰ ਹੋਰ ਜਿਹੜੀ ਖੂਬਸੂਰਤੀ ਇਸ ਚਰਚ ਦੀ ਦੇਖਣ ਨੂੰ ਮਿਲੇਗੀ।